ਮੇਰਾ ਚਾਚਾ ਸੀਗਾ, ਪਿੰਡ ਰਹਿੰਦੇ ਸੀ ਉਹ, ਮਤਲਬ ਉਹਨਾਂ ਨੇ ਵਿਆਹ ਨਹੀਂ ਕਰਾਇਆ ਸੀ, ਮੈਂ ਹੀ ਸਾਂਭਦਾ ਸੀ ਉਹਨਾਂ ਨੂੰ।
ਹਾਂ। ਅੱਛਾ।
ਅਤੇ ਚਾਚੇ ਦੀ ਡੈਥ ਹੋ ਗਈ ਹੈ ਨਾ, ਮੈਂ ਪਿੰਡ ਗਿਆ ਅਤੇ ਉਹ ਅਫਸੋਸ ਕਰਨ ਵਾਸਤੇ ਲੋਕ ਆਉਣੇ ਸ਼ੁਰੂ ਹੋ ਗਏ।
ਅੱਛਾ।
ਅਤੇ ਚਾਚੇ ਦੇ ਪੁਰਾਣੇ ਯਾਰ ਸੀ, ਚਾਚਾ ਥੋੜ੍ਹਾ ਜਿਹਾ ਜਿਵੇਂ ਕਹਿ ਲਓ ਪੈਗ ਪੁਗ ਲਾਉਂਦਾ ਸੀ ਵਧੀਆ ਹੈ ਨਾ, ਅਤੇ ਇਕੱਲਾ ਰਹਿੰਦਾ ਸੀ, ਮੌਜ ਕਰਦਾ ਸੀਗਾ।
ਅੱਛਾ। ਹਾਂ।
ਅਤੇ ਅਫਸੋਸ ਕਰਨ ਆਏ ਦੋ ਬੰਦੇ, ਬਾਈ ਜੀ ਮੇਰੇ ਕੋਲ ਬਹਿ ਕੇ ਬੜਾ ਮਾੜਾ ਹੋਇਆ, ਐਂ ਹੋਇਆ ਕਰਕੇ, ਅਤੇ ਨਾਲ ਨਾ ਬਰਾਂਡੇ 'ਚ ਬੈਠਾ ਸੀ ਮੈਂ, ਸਾਈਡ 'ਤੇ ਬਹਿ ਗਏ।
ਹੂੰ।
ਉਹਨਾਂ ਦੀਆਂ ਗੱਲਾਂ ਮੈਨੂੰ ਸੁਣਦੀਆਂ ਸੀਗੀਆਂ, ਉਹ ਗੱਲਾਂ ਕਰੀ ਜਾਣ ਵੀ ਚਾਚਾ ਬੜਾ ਰੰਟ ਬੰਦਾ ਸੀਗਾ, ਰੰਟ ਪੰਜਾਬੀ 'ਚ ਕਹਿੰਦੇ ਹਾਂ, ਬੜਾ ਵਧੀਆ ਸੀ ਵੀ ਜਿਹੜਾ ਬੰਦਾ ਆਇਆ ਚਾਚੇ ਨੇ ਪੈਗ ਲਾਏ ਬਿਨਾਂ ਨਹੀਂ ਜਾਣ ਦਿੱਤਾ ਹੈ ਨਾ।
ਹੂੰ। ਰੰਟ ਹਨਾ। ਹੂੰ।
ਅਤੇ ਫਿਰ ਕਹਿੰਦਾ ਤੂੰ ਪੈਗ ਕਿਹੜਾ ਲਾਉਂਦਾ?
ਹੂੰ।
ਕਹਿੰਦਾ ਯਾਰ ਮੈਂ ਤਾਂ ਜੁਗਨੀ ਪੀਂਦਾ, ਕਹਿੰਦਾ ਮੋਟਾ ਸੰਤਰਾ ਤਾਂ ਅੱਜ ਕੱਲ੍ਹ ਲੱਗੀ ਲੁੱਗੀ ਆਉਂਦੀ ਹੈ ਹੈ ਨਾ।
ਅੱਛਾ।
ਕਹਿੰਦਾ ਉਦੋਂ ਬਾਅਦ ਕਹਿੰਦਾ ਫਿਰ ਤੂੰ ਯਾਰ, ਕਹਿੰਦਾ ਜੇ ਆਂਡੇ ਆ ਨਾ, ਆਂਡੇ ਕਹਿੰਦਾ ਹਾਤੇ ਵਾਲੇ ਤੋਂ ਨਾ ਲਵੇ, ਕਹਿੰਦਾ ਇਕੱਠੇ ਉਬਾਲ ਲੈਂਦਾ ਉਹ ਤਾਂ, ਅਤੇ ਮੈਂ ਤਾਂ ਰੇਹੜੀ ਆ ਇੱਕ ਫਾਟਕਾਂ ਕੋਲੇ, ਉੱਥੋਂ ਲੈਂਦਾ ਆਂਡੇ ਕਹਿੰਦਾ।
ਹਾਂ। ਹਾਂ। ਅੱਛਾ।
ਅਤੇ ਕਹਿੰਦਾ ਵੀ ਤੈਨੂੰ ਮੈਂ ਪਛਾਣ ਦੱਸਦਾ ਵੀ ਆਂਡੇ ਦੀ, ਵੀ ਤਾਜ਼ਾ ਉਬਾਲਿਆ ਹੋਵੇ ਅਤੇ ਪੁਰਾਣਾ ਹੋਵੇ। ਕਹਿੰਦਾ ਤਾਜ਼ਾ ਉਬਾਲੇ ਦੀ ਆਂਡੇ ਦੀ ਗਿਰੀ ਹੋਊਗੀ, ਗਿਰੀ ਨੂੰ ਕਹਿੰਦੇ ਆ ਮਤਲਬ ਯੋਕ ਨੂੰ ਹੈ ਨਾ, ਵੀ ਉਹ ਹੋਊਗੀ ਪੀਲੀ, ਜਾਂ ਪੁਰਾਣਾ ਉਬਾਲਿਆ ਹੋਊਗਾ ਉਹਦੀ ਹੋਊਗੀ ਜਿਹੜੀ ਕਾਲੀ।
ਅੱਛਾ। ਹਾਂ, ਹਾਂਜੀ। ਹਾਂ। ਉਹਦੀ ਕਾਲੀ। ਹਾਂ।
ਮੈਂ ਮਨ 'ਚ ਹੀ ਹੱਸੀ ਜਾਵਾਂ, ਮੈਂ ਕਿਹਾ ਲੈ ਇਹ ਸੱਚੀ ਸ਼ਰਧਾਂਜਲੀ ਆ ਵੀ ਇਹ ਅਫਸੋਸ ਕਰਨ ਆਏ ਹੋਏ ਆ ਅਫਸੋਸ।
ਸ਼ਰਧਾਂਜਲੀ ਦੇ ਰਿਹਾ। ਹਾਂ ਹਾਂ, ਸਾਰਾ ਗਿਆਨ ਸਾਂਝਾ ਕਰ ਲਿਆ।
ਹਾਂ, ਮੈਨੂੰ ਨਾ ਉਹ ਇੱਕ ਮੇਰਾ ਦੋਸਤ ਸੀ ਮੁੰਡਾ, ਬਠਿੰਡੇ ਤੋਂ ਗਿਆ ਸੀ ਨਾਲ, ਅਤੇ ਉਹ ਕਹਿੰਦਾ ਵੀ ਐਂ ਕਰਿਓ ਮੈਨੂੰ ਸਵੇਰੇ ਉਠਾ ਦਿਓ ਜਲਦੀ, ਅਤੇ ਮੈਂ ਨਾ ਉੱਥੇ ਭੋਗ ਵਾਲੇ ਦਿਨ ਵੀ ਮੈਂ ਚਲੋ ਹਲਵਾਈਆਂ ਹਲਵੂਈਆਂ ਦੇਖ ਲੂੰ, ਲੰਗਰ ਲੂੰਗਰ ਕਿਵੇਂ, ਲੰਗਰ ਕਿਵੇਂ ਠੀਕ ਆ, ਪ੍ਰਬੰਧ ਦੇਖ ਲੂੰਗਾ।
ਹੂੰ। ਹਾਂ, ਪ੍ਰਬੰਧ ਦੇਖ ਲੂੰਗਾ। ਹਾਂ।
ਤਾਂ ਸਾਡੇ ਇੱਕ ਅਜਮੇਰ ਆ, ਉਹ ਕਹਿੰਦਾ ਬਈ ਤੂੰ ਉਠਾਉਣ ਦੀ ਗੱਲ ਕਰਦਾ, ਕਹਿੰਦਾ ਇੱਕ ਜਿਵੇਂ ਜਨਾਨੀ ਕੁੜੀ ਸੀਗੀ ਇੱਕ, ਉਹਨੂੰ ਬੇਬੀ ਹੋਣ ਵਾਲਾ ਸੀਗਾ, ਅਤੇ ਕਹਿੰਦਾ ਉਹਦਾ ਟਾਈਮ ਹੋ ਗਿਆ ਅਤੇ ਉਹਨੂੰ ਉੱਧਰੋਂ ਨੀਂਦ ਆਈ ਜਾਵੇ ਹੈ ਨਾ, ਅਤੇ ਆਪਦੀ ਮਾਂ ਨੂੰ ਕਹਿੰਦੀ ਵੀ ਬੇਬੇ ਮੈਨੂੰ ਨਾ ਮਤਲਬ ਸਵੇਰੇ ਉਠਾ ਦੀ, ਮਤਲਬ ਜਦੋਂ ਬੇਬੀ ਹੋਣ ਵਾਲਾ ਹੋਇਆ ਤੈਨੂੰ ਲੱਗਿਆ।
ਹਾਂ। ਹਾਂ। ਹੂੰ। ਹਾਂ। ਹਾਂ।
ਉਹ ਕਹਿੰਦੀ ਪੁੱਤ ਤੂੰ ਉਠਾਉਣ ਦੀ ਗੱਲ ਕਰਦੀ, ਤੂੰ ਸਾਰਾ ਮੁਹੱਲਾ ਉਠਾਏਂਗੀ ਆਪ, ਰੌਲਾ ਪਾਏਂਗੀ।
ਲੈ ਚੱਲੀ ਉਹਦੇ। ਹਾਂ, ਹਾਂ।
ਅਤੇ ਕਹਿੰਦਾ ਬਾਈ ਜੀ ਤੂੰ ਉਠਾਉਣ ਦੀ ਗੱਲ ਕਰਦਾ, ਸਾਡੇ ਤਾਂ ਦੋ ਗੁਰਦੁਆਰਾ ਸਾਹਿਬ ਨੇ, ਸਵੇਰੇ ਦੋਨਾਂ ਸਪੀਕਰ ਲੱਗਿਆ ਉਹ 4 ਵਜੇ ਸਾਰਾ ਪਿੰਡ ਹੀ ਉੱਠ ਖੜ੍ਹਦਾ, ਕਹਿੰਦਾ ਵੀ ਲੋੜ ਹੀ ਨਹੀਂ ਉਠਾਉਣ ਦੀ ਕਿਸੇ ਨੂੰ।
ਹਾਂ। ਸਾਰਾ ਆਪਣੇ ਆਪ ਹੀ ਠਾ ਲੈਂਦੇ ਆ।